ਉਹ ਘੇਰ ਕੇ ਨਹੀਂ, ਅੰਦਰ ਦੇ ਕੇ ਨਹੀਂ ਬੰਦਾ ਮਾਰੀਦਾ। ਅੰਦਰ ਦੇ ਕੇ ਬੰਦਾ ਮਾਰੀਦਾ, ਦੇ ਕੇ ਬੰਦਾ ਨਹੀਂ ਮਾਰੀਦਾ। ਆਹ ਵਰਦੀਆਂ ਜਿਹੜੀਆਂ ਨਾ, ਇਹ ਲੋਕਾਂ ਵਾਸਤੇ ਆ, ਲੋਕਾਂ ਵਾਸਤੇ, ਇਨਸਾਫ ਵਾਸਤੇ। ਇਹ ਵਰਦੀਆਂ ਜਿਹੜੀਆਂ ਤੁਸੀਂ ਪਾਈ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਬੰਦੇ ਮਾਰਦੇ।
ਰਾਤ ਫੜ ਕੇ ਲਿਆਂਦਾ 4 ਕੁ ਵਜੇ ਦੇ ਨਾਲ। ਇੱਥੇ ਲਿਆ ਕੇ ਤੇ ਇਹਨਾਂ ਨੇ ਕੁੱਟ-ਕੁੱਟ ਕੇ ਭਾਜੀ ਮਾਰ ਦਿੱਤਾ ਇਹਨਾਂ ਨੇ ਮੁੰਡਾ ਉਹਨੂੰ ਦੱਸ।
ਕਿਹੜਾ ਪਿੰਡ ਹੈ ਜੀ?
ਕੁਮਾਰਾ ਕਿਲਾ ਜੀਵਨ ਸਿੰਘ।
ਅੱਛਾ।
ਸਾਡਾ ਪੁੱਤ ਮਾਰ ਦਿੱਤਾ ਇਹਨਾਂ ਨੇ।
ਕਿੰਨੀ ਕੁ ਉਮਰ ਸੀ? ਕਿੰਨੀ?
ਉਹਨਾਂ ਨਾਲ ਮੇਰੇ ਕਹੇ ਤੇ ਹੋਣਾ।
ਅਸੀਂ ਜੱਜ ਨੂੰ ਕੀ ਕਰਨਾ? ਸਾਡਾ ਤਾਂ ਭਰਾ ਮਰ ਗਿਆ। ਉਹ ਚੌਵੇਂ ਬੰਦੇ ਪੈਣਗੇ ਨਾਲ ਲੰਮੇ।
ਜਿਹੜੇ ਬੰਦੇ ਜਿਹੜੇ ਕਸੂਰਵਾਰ
ਪੈਣਗੇ ਨਾਲ। ਭਾਈ ਇਹ ਅਸੀਂ ਕੁਛ ਨਹੀਂ ਮੰਨਣਾ, ਕੋਈ ਗੱਲ ਨਹੀਂ ਮੰਨਣੀ।
ਤਸਵੀਰਾਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੀਆਂ ਨੇ, ਜਿੱਥੇ ਬੀਤੇ ਦਿਨੀ ਜੰਡਿਆਲਾ ਪੁਲਿਸ ਵੱਲੋਂ ਨਸ਼ਾ ਤਸਕਰੀ ਦੇ ਆਰੋਪ ਹੇਠ ਇੱਕ 24 ਸਾਲਾ ਨੌਜਵਾਨ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ, ਪਰ ਅੱਜ ਅਚਾਨਕ ਉਸ ਦੀ ਪੁਲਿਸ ਹਿਰਾਸਤ ਵਿੱਚ ਮੌਤ ਹੋ ਜਾਣ ਤੋਂ ਬਾਅਦ ਇਲਾਕੇ ਵਿੱਚ ਤਣਾਅ ਦਾ ਮਾਹੌਲ ਬਣ ਗਿਆ ਹੈ। ਮਾਪਿਆਂ ਤੇ ਪਿੰਡ ਵਾਸੀਆਂ ਨੇ ਮੌਤ ਦੇ ਵਿਰੋਧ ਵਿੱਚ ਨੈਸ਼ਨਲ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਹੈ। ਪਰਿਵਾਰਕ ਮੈਂਬਰਾਂ ਦਾ ਸਿੱਧਾ ਆਰੋਪ ਹੈ ਕਿ ਪੁਲਿਸ ਨੇ ਉਹਨਾਂ ਦੇ ਮੁੰਡੇ ਨੂੰ ਨਜਾਇਜ਼ ਤਰੀਕੇ ਨਾਲ ਹਿਰਾਸਤ ਵਿੱਚ ਲਿਆ ਸੀ ਤੇ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਨੌਜਵਾਨ ਪਿੰਡ ਕਿਲਾ ਮੇਕਾ, ਥਾਣਾ ਜੰਡਿਆਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੀੜਤ ਪਰਿਵਾਰ ਅਤੇ ਪਿੰਡ ਵਾਸੀ ਦੋਸ਼ੀ ਪੁਲਿਸ ਕਰਮਚਾਰੀਆਂ ਤੇ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ ਤੇ ਨਿਆਂ ਦੀ ਗੁਹਾਰ ਲਗਾ ਰਹੇ ਨੇ। ਦੂਜੇ ਪਾਸੇ ਪੁਲਿਸ ਵੱਲੋਂ ਅਜੇ ਤੱਕ ਇਸ ਮਾਮਲੇ ਵਿੱਚ ਕੋਈ ਅਧਿਕਾਰਕ ਬਿਆਨ ਜਾਰੀ ਨਹੀਂ ਕੀਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਹਿਰਾਸਤ 'ਚ ਮੌਤ ਦੇ ਇਸ ਗੰਭੀਰ ਮਾਮਲੇ ਵਿੱਚ ਕਿਹੜੀ ਕਾਰਵਾਈ ਹੁੰਦੀ ਹੈ ਅਤੇ ਕੀ ਪੀੜਤ ਪਰਿਵਾਰ ਨੂੰ ਨਿਆਂ ਮਿਲ ਪਾਏਗਾ ਜਾਂ ਨਹੀਂ। ਆਓ ਦੇਖ ਲੈਂਦੇ ਹਾਂ ਮੌਕੇ ਦੀਆਂ ਕੁਝ ਤਸਵੀਰਾਂ ਤੇ ਸੁਣ ਲੈਂਦੇ ਹਾਂ ਕਿ ਕੀ ਹੈ ਪਰਿਵਾਰਕ ਮੈਂਬਰਾਂ ਦੇ ਆਰੋਪ।
ਮੁੰਡਾ ਲਿਆਏ ਆ, ਪੱਠੇ ਪਾਉਣ ਡਿਆ, ਪੱਠੇ ਪਾ ਕੇ ਤੇ ਮੰਜੀ ਡਾਹੀ, ਤਬੇਲਾ ਬਣਾਇਆ ਸੀ ਇਹਨੇ।
ਅੱਛਾ ਜੀ।
ਤੇ ਲਿਆ ਕੇ ਤੇ ਇਹਨਾਂ ਨੇ ਰਾਤ ਫੜ ਕੇ ਲਿਆਂਦਾ 4 ਕੁ ਵਜੇ ਦੇ ਨਾਲ। ਇੱਥੇ ਲਿਆ ਕੇ ਤੇ ਇਹਨਾਂ ਨੇ ਕੁੱਟ-ਕੁੱਟ ਕੇ ਭਾਜੀ ਮਾਰ ਦਿੱਤਾ ਇਹਨਾਂ ਨੇ ਮੁੰਡਾ ਉਹਨੂੰ ਦੱਸ।
ਕਿਹੜਾ ਪਿੰਡ ਹੈ ਜੀ?
ਕੁਮਾਰਾ ਕਿਲਾ ਜੀਵਨ ਸਿੰਘ।
ਅੱਛਾ।
ਸਾਡਾ ਪੁੱਤ ਮਾਰ ਦਿੱਤਾ ਇਹਨਾਂ ਨੇ। ਇਹਦਾ
ਕਿੰਨੀ ਕੁ ਉਮਰ ਸੀ? ਕਿੰਨੀ ਕੁ ਉਮਰ ਆ?
25-26 ਸਾਲਾਂ ਦਾ ਕੁਵਾਰਾ ਮੁੰਡਾ ਜਿਹੜਾ ਮਾਰਤਾ ਇਹਨਾਂ ਨੇ।
ਤੇ ਕਿਹੜੇ ਕੇਸ 'ਚ ਫੜ ਕੇ ਲਿਆਏ?
ਹਾਏ, ਪੋਤਰਾ ਕੇਸ ਕੋਈ ਵੀ ਨਹੀਂ, ਕੇਸ ਉਹਦੇ ਤੇ। ਕੇਸ ਨਹੀਂ ਕੋਈ ਵੀ, ਉਤਰਾ ਮਾਰ ਦਿੱਤਾ।
ਇਹਨਾਂ ਨੇ ਸਾਡਾ ਮੁੰਡਾ ਮਾਰਤਾ ਵਾ ਜੰਡਿਆਲੇ ਥਾਣੇ ਤੋਂ, ਉਹਦੇ ਕੋਲ ਕੁਛ ਨਹੀਂ ਨਿਕਲਿਆ।
ਕੀ ਗੱਲ ਕੀ ਹੋਈ?
ਗੱਲ ਮਤਲਬ ਵੀ ਕੋਦਾ ਚੁੱਕ ਕੇ ਲੈ ਗਏ ਉਹਨੂੰ।
ਅੱਛਾ ਜੀ।
ਉਹਦੇ ਕੋਲ ਕੁਝ ਬਰਾਮਦ ਨਹੀਂ ਹੋਇਆ, ਇਹਨਾਂ ਨੇ ਕੁੱਟ-ਕੁੱਟ ਕੇ ਮਾਰਤਾ ਹੀ। ਰਾਤ ਮਿਲ ਗਏ ਨੂੰ ਰੋਟੀ ਤੇ।
ਚੁੱਕਿਆ ਕਦੋਂ? ਚੁੱਕਿਆ ਕਦੋਂ?
ਚੁੱਕਿਆ ਇਹਨਾਂ ਨੇ ਸ਼ਾਮਾਂ ਨੇ, ਚਾਰ ਜਣਿਆਂ ਨੇ ਚੁੱਕਿਆ ਹੁਣ ਉਹ।
ਅੱਛਾ ਜੀ, ਤੇ ਡੈਥ ਹੋ ਗਈ
ਮੁੰਡੇ ਨੂੰ ਇਹਨਾਂ ਨੇ ਮਾਰਿਆ ਥਾਣੇ ਵਾਲਿਆਂ ਨੇ।
ਗੱਲ ਕੀ?
ਰੁਪਈਆ ਮੰਗਦੇ, ਸਾਡੇ ਕੋਲ ਹੈ ਨਹੀਂ, ਅਸੀਂ ਦਿਹਾੜੀ ਦਾ ਤੇ ਪੈਸੇ ਮੰਗਦੇ। ਨਵੇਂ ਪਿੰਡ ਵਾਲੇ ਵੀ ਆਉਂਦੇ ਸੀ ਸਾਡੇ ਪਿੰਡ ਜਾਂਦੇ ਸੀ।
20,000 ਦਿੰਦੇ ਆ, ਫੜਿਆ ਨਹੀਂ ਗਿਆ ਮੁੰਡੇ ਦੇ ਕੋਲੋਂ, ਆਂਦਾ ਲੱਖ ਰੁਪਇਆ ਦੋ।
ਸਾਡੇ ਪਿੰਡ ਚ ਆਉਂਦੇ ਬਸ ਆਂਦੇ ਵੀ ਮਣੀ ਕਿੱਥੇ ਆ ਤੇ ਹਮਾ ਕਿੱਥੇ ਆ। ਹੁਣ ਉਹ ਚਾਰ ਜਣ ਦੀ ਦੇ ਵਿੱਚ ਨੇ ਜਿਹੜੇ ਲੈ ਕੇ ਗਏ।
ਕਿੱਥੇ ਲੈ ਗਏ? ਸ਼ਾਮੀ ਚੁੱਕ ਕੇ ਲਿਆਏ ਆ।
ਡੈੱਡ ਬੋਡੀ ਕਿੱਥੇ ਆ? ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਕਦੀ ਸਾਨੂੰ ਆਂਦੇ ਮੰਨ ਵਾਲੇ ਆ, ਕਦੀ ਆਂਦੇ ਸਿਵਲ ਹਸਪਤਾਲ ਆ, ਤੇ ਡੈੱਡ ਬੋਡੀ ਉੱਥੇ ਹੀ ਆ।
ਅੱਛਾ, ਥਾਣੇ ਆ?
ਥਾਣੇ ਦੇ ਵਿੱਚ ਹੀ ਆ।
ਅੱਛਾ ਜੀ। ਕੋਈ
ਇਹਨਾਂ ਨੇ ਮਾਰਿਆ, ਕੁਝ ਖਾਂਦਾ ਪੀਂਦਾ ਨਹੀਂ।
ਕੋਈ ਨਸ਼ਾ ਨਹੀਂ, 1 ਰੁਪਈਏ ਦਾ ਨਸ਼ਾ ਪਤਾ ਨਹੀਂ ਕਰਦਾ, ਨਜਾਇਜ਼ ਹੀ ਮਾਰਤਾ।
ਕੁਝ ਕੁਝ ਉਹਦੇ ਬੋਰੇ ਚ ਨਿਕਲਿਆ ਨਹੀਂ।
ਓਏ ਉਹਨੇ ਕੋ ਫੜੇ ਨਹੀਂ ਜਾਂਦੇ ਜਿਹੜੇ ਨਜਾਇਜ਼ ਆ, ਜਿਹੜੇ ਮਾਵਾਂ ਦੇ ਪੁੱਤ ਆ, ਓਏ ਮਾਰੀ ਜਾਂਦੇ ਭੈਣ ਚੋਦ।
ਕਹਿੰਦੇ ਵੀ 70,000 ਦੇ ਦੋ, ਲੱਖ ਰੁਪਏ ਦੇ ਨਵੇਂ ਪਿੰਡ ਵਾਲੇ ਇਹ ਆਉਂਦੇ ਸੀ ਸਾਡੇ ਪਿੰਡ 'ਚ ਇੰਨੇ ਜਾਣੇ ਕਰਦੇ, ਉਹ ਨਹੀਂ ਦੇ ਬੱਸ ਹੀ ਲੈਂਦੇ ਹਮਾ ਤੇ ਬਣੀ ਚਾਹੀਦਾ।
ਕੇ ਸੁੱਟਤਾ ਇਹਨਾਂ ਨੇ। ਮਹੀਨਾ ਭਰ
ਸਾਡੇ ਪਿੰਡ ਦਾ ਸਰਪੰਚ ਦਾ ਸਾਹਿਬ ਆ ਨਾਲ ਖੁਦ ਸਾਡੇ ਪਿੰਡ ਦਾ ਸਰਪੰਚ ਆ।
ਸਰਪੰਚ, ਮੈਂਬਰ
ਸਾਡੇ ਪਿੰਡ ਦਾ ਸਾਰਾ ਪੰਚਾਇਤ ਕਰਾਉਣ ਦੀ ਕੰਮ।
ਸਾਰਾ ਇਹਨਾਂ ਨੇ ਕਰਾਇਆ, ਮੁੰਡੇ ਨੂੰ ਮਰਾਇਆ।
ਸਾਰੇ ਪੰਚਾਇਤ ਸਾਡੀ ਕਰਾਉਣ ਦੀ ਕੰਮ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ!
ਮੇਰਾ ਸਾਹਿਬ ਨੂਰ ਸਿੰਘ, ਮੇਰਾ ਵੱਡਾ ਭਰਾ ਹਰਮਨਪ੍ਰੀਤ ਸਿੰਘ ਰਾਤ ਜੋ ਕਿ 4 ਵਜੇ ਉਹਨੂੰ ਚੁੱਕ ਕੇ ਲੈ ਆਇਆ ਲੱਖਾ ਤੇ ਜੱਸਾ, ਤੇ ਨਾ ਕੋਈ ਉਹਨੂੰ ਮਿਲਾਇਆ ਉਹਨੂੰ ਮਾਸਾ ਜਿੰਨਾ ਨੇ। ਤੇ ਰਾਤ ਅਸੀਂ 10:30 ਵਜੇ ਰੋਟੀ ਖਵਾ ਕੇ ਗਏ ਉਹਨੂੰ, ਚੰਗਾ ਭਲਾ ਹੀ ਖੁਸ਼ ਸੀ, ਤੇ ਰਾਤੋਂ ਰਾਤ ਪਤਾ ਨਹੀਂ ਕੀ ਕਰਤਾ। ਦਿਨੇ ਅਸੀਂ ਉਹਦੇ ਕੱਪੜੇ ਲੈਣ ਆਏ ਆ, ਕਹਿੰਦੇ ਵੀ ਬੜਾ ਗੱਦੀ ਪਾ ਕੇ ਤੇ ਘੱਲ ਦਿੰਦੇ ਆ, ਤੇ ਹੁਣ ਇਹਨਾਂ ਸਾਡਾ ਮੁੰਡਾ ਮਾਰਤਾ ਵਾ, ਇਹਦੇ ਪੂਰਾ ਹੋ ਗਿਆ।
ਕਿਹੜੇ ਕੇਸ 'ਚ ਫੜ ਕੇ ਲਿਆਂਦਾ ਇਹਨਾਂ ਨੇ?
ਕੇਸ ਤਾਂ ਦੱਸਿਆ ਨਹੀਂ ਜੇ।
ਅੱਛਾ, ਦੱਸਿਆ ਹੀ ਨਹੀਂ ਅਜੇ।
ਹਾਂਜੀ।
ਕੀ ਨਾਮ ਕੀ ਨਾਮ ਸੀ ਮ੍ਰਿਤਕ ਦਾ?
ਦੱਸਿਆ ਨਹੀਂ। ਹਰਮਨਪ੍ਰੀਤ ਸਿੰਘ।
ਓਕੇ, ਕਿਹੜੇ ਪਿੰਡ ਤੋਂ?
ਕਿਲਾ ਜੀਵਨ ਸਿੰਘ ਦਾ।
ਓਕੇ।